ਜਮੀ ਜੀ ਨਹੀਂ ਲੱਗਦਾ। ਜਗਤਾਰ ਵਾਹ
ਕਿਹੜਾ ਜਗਤਾਰ?
ਤੂੰ?
ਕੀ ਹੋ ਗਿਆ ਭਾਬੀ, ਜਗਤਾਰ ਜਗਤਾਰ ਕਰੀ ਜਾਂਦੇ?
ਆ ਤੂੰ ਕੀ ਮੇਰੇ ਮੋਢੇ ਤੇ ਹੱਥ ਰੱਖੀ ਜਾਂਦਾ ਵੇ?
ਉਹ ਫੇਰ ਕੀ ਹੋ ਗਿਆ, ਮੋਢੇ ਤੇ ਹੱਥ ਰੱਖਿਆ?
ਤੈਨੂੰ ਪਤਾ?
ਕੀ? ਕੀ ਪਤਾ?
ਕੀ ਮੈਂ ਜਗਤਾਰ ਕੀ, ਮੈਂ ਤਾਂ ਕਹੀ ਨਹੀਂ ਕੁਛ, ਮੈਂ ਤਾਂ ਕੱਪੜੇ ਦੀ ਗੱਲ ਕਰੀ ਜਾਂਦੀ।
ਨਹੀਂ ਨਹੀਂ, ਜਗਤਾਰ ਕੌਣ ਹੈ ਭਾਬੀ, ਮੈਨੂੰ ਇਹ ਦੱਸ।
ਮੈਂ ਤਾਂ ਕੱਪੜੇ ਦੀ ਗੱਲ ਕਰਦੀ, ਪਾਣੀ ਡੂੰਘਾ ਵਗ ਗਿਆ।
ਤੂੰ ਬਹਾਨਾ ਜੇ ਨਾ ਲਾ ਭਾਬੀ, ਮੈਨੂੰ ਜਗਤਾਰ ਦੱਸ ਕੌਣ ਹੈ।
ਤੂੰ ਕੀ ਪੁੱਛ ਰਿਹਾ ਮੈਨੂੰ?
ਲੈ ਮੈਂ ਮੇਰਾ ਹੱਕ ਹੈ ਪੁੱਛਣ ਦਾ।
ਤੂੰ ਮੇਰੇ ਪਿੱਛੇ ਕਰਨ ਕੀ ਆਇਆ ਪਹਿਲਾਂ ਮੈਨੂੰ? ਤੂੰ ਇੱਥੇ ਹੀ ਕਰਦਾ ਫਿਰਦਾ ਮੈਂ।
ਮੈਂ ਤਾਂ ਤੈਨੂੰ ਦੇਖਣ ਆਇਆ ਸੀਗਾ ਵੀ ਚੱਲ ਮਹਾ ਵੀ ਭਾਬੀ ਗੇੜਾ ਮਾਰਦੀ ਹੈ ਖੇਤ, ਮਹਾ ਮੈਂ ਵੀ ਗਿਆ ਹੁਣ।
ਕਦੇ ਤੇਰਾ ਬਾਪ ਦੇਖਣਾ ਆਇਆ, ਕਦੇ ਤੂੰ ਦੇਖਣਾ ਆਇਆ, ਮੈਂ ਤਾਂ ਤੁਹਾਡੀ ਸਮਝ ਨਹੀਂ ਆਉਂਦੀ।
ਬਾਪ ਤੇ ਤਾਂ ਊਂ ਹੀ ਦੋਸ਼ ਲਾਈ ਜਾ, ਕਰੀ ਤਾਂ ਜਾਨੀ ਜਗਤਾਰ ਜਗਤਾਰ।